मेरा नाम शिखा है आज के पास क्या करने है? मैं अपने इन अपने लड्डू गोपाल इनसे लेने आई हूँ इन्होंने बहुत अच्छा तो श्रृंगार किया मेरे लड्डू गोपाल का कब देखे थे? ये हम संडे को देखे गए थे फ्री किया या कोई पैसे नहीं है फ्री किया कैसा लग रहा है अभी बहुत अच्छा अच्छा हुआ श्रृंगार हाँ तो जब आप श्रृंगार करवाने आए तो क्या बात की कैसा करना है हमने कहा था कि इनका पूरा नेकलेस बना देना बाजू बना देना पूरा तैयार कर देना अभी अच्छा लग रहा है बहुत पहले भी कभी आए थे पहले पहली बार आए पहले एक बार आए थे तब तो भी इन्होंने बहुत अच्छे किया था फ्री में करते हैं हमेशा से हां कहां के रहने वाले हो हम ये रामजीदास कॉलोनी वो गर्ल्स आईटीआई के पास आ, मेरा नाम है जी अर्जुन मेहरा मैं पंडोरी रोड ਕੁੜੀਆਂ ਦੇ ਆਈਟੀਆਈ ਕਾਲਜ ਤੇ ਰਾਮਜੀਦਾਸ ਇਨਕਲੇਵ ਕਲੋਨੀ ਵਿੱਚ ਰਹਿੰਦਾ ਜੀ ਜਿਹੜਾ ਫਰੀ ਸ਼ਿੰਗਾਰ ਕਰ ਰਹੇ ਹੋ ਠਾਕੁਰ ਜੀ ਦਾ ਕਿੰਨੇ ਸਮੇਂ ਤੋਂ ਕਰ ਰਹੇ ਹੋ ਮੈਨੂੰ ਜੀ 2-3 ਮਹੀਨੇ ਹੋ ਗਏ ਆ ਠਾਕੁਰ ਜੀ ਦਾ ਸ਼ਿੰਗਾਰ ਕਰਦੇ ਕਿਵੇਂ ਮਨ ਵਿੱਚ ਆਇਆ ਸ਼ਿੰਗਾਰਤਨ ਮਨ ਵਿੱਚ ਦੇਖੋ ਜੀ ਮੈਂ ਸ਼੍ਰੀਕ੍ਰਿਸ਼ਨ ਮੰਦਿਰ ਮੰਡੀ ਗੁਰਦਾਸਪੁਰ ਚ ਠਾਕੁਰ ਜੀ ਦਾ ਸ਼ਿੰਗਾਰ ਕੀਤਾ ਸੀਗਾ ਤੇ ਬਸ ਉਤੋਂ ਹੀ ਇੱਕ ਭਾਵਨਾ ਜੀ ਜਾਗੀ ਮੇਰੇ ਮਨ ਚ ਤੇ ਠਾਕੁਰ ਜੀ ਨੇ ਕਿਰਪਾ ਕਰਤੀ ਮੇਰੇ ਉਤੇ ਤੇ ਮੈਨੂੰ ਇੱਕ ਮੌਕਾ ਮਿਲ ਗਿਆ ठाकुर जी दी सेवा ਕਰਨ ਦਾ ਕਿੰਨੇ ਦਿਨ ਹੋ ਗਿਆ ਸ਼ਿੰਗਾਰ ਕਰਦੇ ਮੈਨੂੰ 3 ਕੁ ਮਹੀਨੇ ਹੋ ਗਏ ਆ ਜੀ ਕਦੋਂ ਤੱਕ ਕਰੋਗੇ ਇਹ ਮੈਂ ਜਨਮਸ਼ਮੀ ਤੱਕ ਫ੍ਰੀ ਸ਼ਿੰਗਾਰ ਕਰਾਂਗਾ ਜੀ ਕੋਈ ਭਾਏ ਮੇਰੇ ਕੋਈ ਇੱਕ ठाकुर जी ਲੈ ਕੇ ਆਏ ਭਾਏ 10 ठाकुर जी ਲੈ ਕੇ ਆਉਣ ਹੁਣ ਤੱਕ ਕਿੰਨੇ ਕੁ ठाकुर ਜੀ ਦਾ ਫ੍ਰੀ ਮੈਂ ਜੀ ਹੁਣ ਤੱਕ 70 80 ठाकुर जी ਦਾ ਸ਼ਿੰਗਾਰ ਕਰ ਚੁੱਕਾ ਹਾਂ ਕੰਮ ਕੀ ਕਰਦੇ ਹੋ ਮੈਂ ਕੰਮ ਮੇਰਾ ਨਾਂ ਹੁੰਦਾ ਜੀ ਉਸ ਦੇ ਨਾਂ ਨਾਲ ਫਿਰ ਇਹ ਵੀ ਕਰਦੇ ਕਿਵੇਂ ਐਡਜਸਟਮੈਂਟ ਹੁਣ ਦਸ ਸਮਾਂ ਜਾਂ ਕਿਵੇਂ ਐਡਜਸਟ ਦੇਖੋ ਜੀ ਮੈਂ ਕੰਮ ਜਿਹੜਾ ਵਾ ਸ਼ਨੀ ਐਤਵਾਰ ਨੂੰ ਕਰਦਾ ਵਾਂ ਬਾਕੀ ਇਸ ਕੰਮ ਦੇ ਨਾਲ ਮੇਰੀ ਵਾਈਫ ਵੀ ਮੇਰਾ ਸਾਥ ਦਿੰਦੀ ਆ ਤੇ ਦੇਖੋ ਮਿਲ ਕੇ ਹੀ ਇਹੋ ਜਿਹੇ ਸਾਥ ਨਾਲ ਹੀ ਕੰਮ ਹੁੰਦਾ ਜੀ ਆਪਾਂ ਦੇਖਿਆ ਕਿ ਜਦੋਂ ਛੋਟੇ ਛੋਟੇ ਬੱਚੇ ਆਉਂਦੇ ਆ ਤੇ ਸਮੇਂ ਨੇ ਵੀ ਜਦਾਂ ਲੜਕੀਆਂ ਆਉਂਦੀਆਂ ਉਹ ਲੱਗਦਾ ਜਦਾਂ ਕੰਜਕਾਂ ਹੀ ਆ ਗਈਆਂ ਅੱਜ ਕੱਲ ਸੋਨ ਦਾ ਮਹੀਨਾ ਚੱਲ ਰਿਹਾ ਪਿਆ ਵੀ ਮਾਤਰਾ ਨਹੀਂ ਆ ਗਈ ਇੱਕ ਸਾਭ ਦੀ ਤੇ ਉਹ ਆਉਂਦੇ ਜਦੋਂ ਬੜੀ ਖੁਸ਼ੀ ਹੁੰਦੀ ਆ ਠਾਕੁਰ ਜੀ ਲੈ ਕੇ ਆਉਂਦੇ ਆ ਫਿਰ ਸਾਨੂੰ ਵੀ ਮਨ ਚੰਦਾ ਵੀ ਯਾਰ ਕਈ ਤੇ ਦੇਖੋ ਆਪਣਾ ਜੀਵਨ ਜਿਹੜਾ ਵਾ ਪਰਮਾਤਮਾ ਦਾ ਨਾਮ ਕਦੀ ਧਿਆਇ ਨਹੀਂ ਹੁੰਦਾ ਕਈ ਬੰਦਿਆਂ ਨੇ ਹਨਾ ਤੇ ਛੋਟੇ-ਛੋਟੇ ਬੱਚੇ ਆ ਦੇਖੋ ਪਰਮਾਤਮਾ ਨੂੰ ਆਪਣੇ ਠਾਕੁਰ ਜੀ ਨੂੰ ਨਾਲ ਲੈ ਕੇ ਹੁੰਦੇ ਵੇਖੋ ਕਿੰਨਾ ਸ਼ੌਕ ਉਹਨਾਂ ਨੂੰ ਕਿ ਆਪਾਂ ਠਾਕੂ ਜੀ ਦਾ ਸ਼ਿੰਗਾਰ ਕਰਵਾਈਏ ਤੇ ਬੜੀ-ਬੜੀ ਫੋਟੋਆਂ ਲੈ ਕੇ ਹੁੰਦੇ ਆ ਵੀ ਇਸ ਤਰ੍ਹਾਂ ਦਾ ਕਰ ਦਿਓ ਸਾਡੇ ਠਾਕੂ ਜੀ ਦਾ ਇਸ ਤਰ੍ਹਾਂ ਦਾ ਕਰ ਦਿਓ ਤੇ ਕਾਫੀ ਖੁਸ਼ੀ ਜੀ ਮਿਲਦੀ ਹੈ ਕੀ ਮੈਸੇਜ ਦੇਣਾ ਚਾਹੋਗੇ ਆਮ ਲੋਕਾਂ ਨੂੰ ਮੈਸੇਜ ਇਹੋ ਹੀ ਹੈ ਜੀ ਵੀ ਨਸ਼ੇ ਤੋਂ ਬਚੋ ਜਿੱਦਾਂ ਤੁਸੀਂ ਦੇਖਦੇ ਪਏ ਹੋ ਤੇ ਕਾਫੀ ਨੌਜਵਾਨਾਂ ਲੜਕੀਆਂ ਵੀ ਹੁਣ ਇਸ ਕੰਮ 'ਚ ਵੜ ਗਈਆਂ ਨਸ਼ੇ ਕਰਦੀਆਂ ਪਈਆਂ ਤੇ ਉਹਨਾਂ ਦੇ ਮਾਪਿਓਨ ਵੀ ਉਹਨਾਂ ਨੂੰ ਵੀ ਬੱਚਿਆਂ ਨੂੰ ਵੀ ਕਿ ਚਲੋ ਜਿਹੜੇ ਬੱਚੇ ਗਲਤ ਰਸਤੇ ਪੈ ਗਏ ਨੇ ਉਹਨਾਂ ਨੂੰ ਹੁਣ ਆਪਾਂ 모ੜ ਨਹੀਂ ਸਕਦੇ ਪਰ ਜਿਹੜੀ ਅਗਲੀ ਪੀੜ੍ਹੀ ਆ ਬੱਚੇ ਛੋਟੇ ਆ ਉਹਨਾਂ ਨੂੰ ਚੰਗੇ ਰਸਤੇ ਪਾਓ ਤੇ ਆਪਣੇ ਆਪਣੇ ਮੰਦਰ ਲੈ ਕੇ ਜਾਇਆ ਕਰੋ ਰੋਜ਼ ਉਹਨਾਂ ਨੂੰ ਗੁਰਦੁਆਰੇ ਖੜੋ ਜਿੱਥੇ ਵੀ ਜਿੱਥੇ ਵੀ ਆਪਣੀ ਈਸਤ ਨੂੰ ਮੰਨਦੇ ਨੇ ਤੇ ਉਹਨਾਂ ਨੂੰ ਮਤਲਬ ਪੜ੍ਹਾਈ ਦੇ ਨਾਲ ਨਾਲ ਹੋਰ ਵੀ ਚੀਜ਼ਾਂ ਸਿਖਾਓ ਜਿਦਾਂ ਪੇਂਟਿੰਗ ਹੋ ਗਈ ਤੋ ਲਗੋਗੀ ਤਪਲਾ ਹੋ ਗਿਆ ਹਰਮੋਨੀਅਮ ਹੋ ਗਿਆ ਤਾਂ ਕਿ ਪਰਮਾਤਮਾ ਨਾਲ ਸਿੱਧੀ ਤਾਰ ਜੁੜ ਸਕੇ ਤੇ ਚੰਗੇ ਰਸਤੇ ਪੈਣ ਜੇ ਤੁਹਾਡਾ ਨਾਲ ਕੋਈ ਸੰਪਰਕ ਕੋਈ ਜੀ ਮੇਰਾ ਤੁਹਾਨੂੰ ਦੱਸਿਆ ਵੀ ਮੇਰਾ ਮੋਬਾਈਲ ਨੰਬਰ ਹੈਗਾ 9855427254 ਇਸ ਨੰਬਰ ਤੇ ਮੇਰੇ ਨਾਲ ਸੰਪਰਕ ਕਰੇ ਸ਼ਨੀ ਐਤਵਾਰ ਨੂੰ ਮੈਨੂੰ ਸ਼ਨੀਵਾਰ ਨੂੰ ਠਾਕੁਰ ਜੀ ਦੇ ਦੇਣ ਤੇ ਐਤਵਾਰ ਨੂੰ ਮੈਂ ਸ਼ਿੰਗਾਰ ਕਰਕੇ ਉਹਨਾਂ ਨੂੰ ਦੇ ਦਾਂਗਾ